ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਦਵਾਂਗੇ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਵੀਰ, ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਵੀਡੀਓ ਆਪਣੀ ਬਾਈ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਤੁਸੀਂ ਫੈਮਿਲੀ ਵਿੱਚ ਬੈਠ ਕੇ ਵੀ ਦੇਖ ਸਕਦੇ ਹੋ ਆਰਾਮ ਨਾਲ। ਤੇ ਆਜੋ ਮੇਰਾ ਵੀਰ, ਦਿਖਾਉਂਦੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀ ਝੋਟੀ ਮੋਹਰਾ। ਬਾਈਆਂ ਕੋਲੇ ਖੜੀਆਂ ਨੇ ਬਾਈ ਸ਼ਾਨਦਾਰ ਝੋਟੀਆਂ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਮਨੀਸ਼ ਕੁਮਾਰ ਹੈ ਵੀਰੇ।
ਅੱਛਾ ਵੀਰੇ, ਕਿਹੜਾ ਇਲਾਕਾ ਪੈ ਜਾਂਦਾ ਆਪਣਾ ਜੀ?
ਇਲਾਕਾ ਮਾਨਸਾ ਜੀ।
ਅੱਛਾ ਮਾਨਸਾ, ਪਿੰਡ ਕਿਹੜਾ ਪੈਂਦਾ ਜੀ?
ਮਾਨਸਾ ਖਾਸ।
ਅੱਛਾ ਠੀਕ ਹੈ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰ ਅੱਜ?
ਪਸ਼ੂ ਅੱਠ ਲੈ ਕੇ ਆਏ ਵੀਰੇ।
ਅੱਛਾ ਬਈ, ਤੇ ਬਾਈ ਜਿਹੜੀ ਆਹ ਝੋਟੀ ਖੜੀ ਹੈ, ਇਹਦਾ ਕਿਹੜੇ ਸੂਏ ਸੂਈ ਹੈ ਇਹ?
ਦੂਜਾ ਸੂਆ ਵੀਰੇ।
ਅੱਛਾ ਠੀਕ ਹੈ ਬਾਈ ਜੀ। ਤੇ ਦੁੱਧ ਤੇ ਕਿੰਨਾ ਨੀਚੇ ਵੀਰੇ ਤੇ?
ਦੁੱਧ ਦੇ ਵੀਰੇ ਪੰਦਰਾਂ ਸੋਲਾਂ ਕਿਲੋ ਹੁਣ ਤਿਆਰ ਹੈ।
ਪੂਰਾ ਐਨ ਕੰਡੇ ਵਾਲਾ ਵੀਰ?
ਸਾਢੇ ਪੰਦਰਾਂ ਕਿਲੋ ਤਿਆਰ ਹੈ ਜਮਾ ਨੈਟ।
ਠੀਕ ਹੈ ਬਾਈ, ਥੋੜੀ ਤੋੜ ਦੂੰਗਾ ਵੀਰੇ ਨੂੰ।
ਹਾਂਜੀ, ਦੋ ਦਿਨ ਜੀ।
ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੇ ਨਿਖੜਵੇਂ ਥਣ ਨੇ ਤੇ ਅਟਰ ਕੁਆਲਿਟੀ ਬਾਈ ਪੂਰੀ ਜ਼ਿਆਦਾ ਸਾਫ ਸੁਥਰੀ ਹੈ। ਤੇ ਲੰਬਾ ਥਣ ਹੈ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਪਿੱਠ ਪੁੜੇ ਤੋਂ ਬਾਈ ਚੰਗੀ ਹੈ ਝੋਟੀ। ਤੇ ਬਾਕੀ ਸਿੰਗ ਸੁੰਗ ਪੂਰੇ ਖੁੰਡੇ ਨੇ, ਸ਼ਾਨਦਾਰ ਕੁਆਲਿਟੀ ਬਾਈ ਮੋਹਰਾ ਚ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਬਾਈ, ਕੱਦ ਕਾਠ ਬਹੁਤ ਆ ਝੋਟੀ ਦਾ। ਤੇ ਬਾਈ ਕਿਹੜੇ ਏਰੀਏ ਚੋਂ ਆਈ ਹੈ ਇਹ?
ਹਰਿਆਣੇ ਦੀ ਹੈ ਜੀ।
ਅੱਛਾ ਹਰਿਆਣੇ ਦੀ ਹੈ, ਠੀਕ ਹੈ ਬਾਈ ਜੀ। ਤੇ ਮਗਰ ਕੀ ਵੀਰੇ ਇਹਦੇ ਬੱਚਾ? ਕੱਟੀ ਹੈ ਜੀ।
ਹਰ ਕੱਟੀ ਹੈ ਜੀ।
ਮਗਰ ਕੱਟੀ ਬਾਈ ਜੀ, ਬੜਾ ਤੋਹਫਾ ਹੈ ਵੀ।
ਹਾਂਜੀ।
ਤੇ ਬਾਕੀ ਵੀ ਅਟਰ ਕੁਆਲਿਟੀ ਤੁਸੀਂ ਅੱਗੇ ਤੋਂ ਵੀ ਚੈੱਕ ਕਰੋ, ਨਸਾਂ ਨੁਸਾਂ ਵਗੈਰਾ ਸਭ ਪ੍ਰੋਪਰ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਨਿਖੜਵੇਂ ਥਣ ਨੇ ਬਾਈ ਜੀ।
ਬੰਨੀ ਬਲਕਾਰੀ ਬੰਨੀ ਉਤਰੇ ਗਏ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਵੈਸੇ?
ਮੁੱਲ ਵੀਰੇ ਚਾਰ ਲੱਖ ਕਰਦੇ ਆ ਭਰਾ।
ਕਿੱਥੇ ਤੱਕ ਛੱਡ ਦੋਗੇ ਲਾਸਟ?
ਇਹ ਹਾਂ ਨਾ ਸਵਾ ਤਿੰਨ ਦੀ ਦੇਵਾਂਗੇ ਵੀਰੇ।
ਅੱਛਾ ਠੀਕ ਹੈ ਬਾਈ ਜੀ। ਉਦਾਂ ਪੂਰੀ ਗਰੰਟੀ ਆਪਣੀ ਪਸ਼ੂ ਦੀ?
ਪੂਰੀ ਗਰੰਟੀ ਵੀਰੇ, ਪੂਰੀ ਗਰੰਟੀ।
ਤਾਰ ਤੁਰ ਕਿਵੇਂ ਹੈ ਇਹਦੀ?
ਚੋਣ ਚੂਣ ਬਹੁਤ ਚੰਗਾ ਵੀਰੇ, ਚਵਾਈ ਪੋਲੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ?
ਹੋ ਗਏ ਵੀਰੇ, ਵਪਾਰ ਕਰਦੇ ਪਹਿਲੇ ਫਾਦਰ ਸਾਹਿਬ ਕਰਦੇ ਸੀ ਵੀਰੇ ਆਪਣੇ।
ਫਿਰ ਤਾਂ ਪੀੜ੍ਹੀਆਂ ਹੋ ਗਈਆਂ ਮਤਲਬ ਜੀ।
ਹਾਂਜੀ ਹਾਂਜੀ ਹਾਂਜੀ, ਪੁਰਾਣਾ ਕੰਮ ਹੈ ਵੀਰੇ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਕਿਹੜੀ ਝੋਟੀ ਹੈ ਜੀ ਆਪਣੇ ਕੋਲ ਖੜੀ ਹੈ?
ਹੈ ਜੀ।
ਹੋਰ ਕਿਹੜਾ ਪਸ਼ੂ ਆਪਣੇ ਕੋਲ ਵੀਰੇ?
ਹੋਰ ਵੀਰੇ ਆਹ ਝੋਟੀ ਹੈਗੀ, ਉਹ ਪਰਲੇ ਪਾਸੇ ਫੁਲਕਾਰੀ ਵਾਲੀ ਝੋਟੀ ਹੈ।
ਠੀਕ ਹੈ ਬਾਈ, ਇਹ ਵੀ ਦਿਖਾ ਦੀ ਪਹਿਲਾਂ।
ਦਿਖਾ ਦਿਓ ਜੀ, ਦਿਖਾ ਦਿਓ।
ਬਾਈਆਂ ਕੋਲੇ ਸਾਰੀਆਂ ਝੋਟੀਆਂ ਟੌਪ ਕਲਾਸ ਨੇ, ਸਾਰੀਆਂ ਹੀ ਚੰਗੀਆਂ ਨੇ ਬਾਈ ਜੀ।
ਹੂੰ।
ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ।
ਕਾਕੂ ਕਿੱਥੇ ਹੋਏ?
ਤੇ ਬਾਈ ਇਹ ਕਿਹੜੇ ਸੂਏ ਸੂਈ ਹੈ ਝੋਟੀ? ਇਹ ਫਲੋਣੇ ਹੈ ਜੀ।
ਭਲੂਣ ਆ ਜੀ। ਹਾਂਜੀ, ਦੁੱਗੀ ਦੋ ਦੋ ਦੰਦ ਜੀ।
ਠੀਕ ਹੈ ਬਾਈ, ਕਿੰਨੇ ਦੰਦ ਹੈ ਜੀ? ਅੱਛਾ ਦੋ ਦੰਦ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਚੰਗਾ ਜੀ, ਵਧੀਆ ਹੈ ਜੀ। ਦੁੱਧ ਤੇਰਾਂ ਕਿਲੋ ਜੀ।
ਦੁੱਧ ਕਿੰਨਾ ਕੁ? ਪੂਰਾ ਐਨ ਕੰਡੇ ਵਾਲਾ ਹੀ। ਤੇ ਬਾਈ ਨਿਖੜਵੇਂ ਥਣ ਨੇ ਬਾਈ ਜੀ ਪੂਰੇ ਐਨ।
ਇਹ ਮੁੱਲ ਢਾਈ ਕਰੇ।
ਤੇ ਬਾਈ ਖੋਲ ਦੂੰਗੇ ਇਹਨੂੰ ਮਾੜਾ ਜਿਹਾ ਇੱਕ ਵਾਰ।
ਤੋਰ ਦੇ ਮਿੱਠੂ, ਤੋਰ ਦੇ ਮੜੀ।
ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ।
ਹਾਂਜੀ, ਆ ਝੋਟੀ ਹੈ ਜੀ, ਦੁੱਗੀ ਹੈ ਜੀ, ਭਲੂਣ ਹੈ।
ਤੇ ਅਟਰ ਕੁਆਲਿਟੀ ਬਾਈ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਪਿੱਠ ਪੁੜੇ ਤੋਂ ਵੀ ਚੰਗੀ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਹਜੇ ਬਾਈ ਫਲੂਣ ਹੈ ਝੋਟੀ ਤੇ ਪੂਰਾ ਐਨ ਟੌਪ ਕੁਆਲਿਟੀ ਦੀ।
ਆ ਕਰੀ ਜਾਂਦੇ ਯਾਰ ਮੂਵੀ
ਹਾਂ,
ਚੰਗਾ ਪਸ਼ੂ ਬਾਈ ਜੀ। ਤੇ ਬਾਈ ਮਗਰ ਕੀ ਇਹਦੇ?
ਮਗਰ
ਮਗਰ ਕੱਟਾ, ਠੀਕ ਹੈ ਬਾਈ ਜੀ। ਤੇ ਮਗਰ ਕੱਟਾ ਬਾਈ ਜੀ, ਤੇ ਚੰਗਾ ਪਸ਼ੂ ਦੁੱਧ ਵਾਲਾ, ਤੇ ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਅਟਰ ਕੁਆਲਿਟੀ।
ਕੈਮਰਾ ਯਾਰ ਸਾਡੇ ਵੱਲ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ? ਬਹੁਤ ਤੂੰ ਸੁਣਾ।
ਕਿਹੜਾ ਨਾ ਕੀ ਨਾਮ ਹੈ ਜੀ ਆਪਣਾ ਜੀ?
ਹਾਂ, ਬਹੁਤ ਸਿੰਘ ਜੀ।
ਠੀਕ ਹੈ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਸਾਡਾ ਅਪਰਾ ਅਪਰਾ।
ਠੀਕ ਹੈ ਬਾਈ ਜੀ, ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ, ਵਪਾਰ।
ਠੀਕ ਹੈ ਬਾਈ ਜੀ। ਅੱਜ ਲੈ ਕੇ ਆਏ ਸੀ ਪਸ਼ੂ ਬਾਈ ਜੀ?
ਅੱਜ ਲੈਨੇ ਆ, ਲਈਆਂ ਚਾਰ ਝੋਟੀਆਂ।
ਅੱਛਾ ਲਈਆਂ, ਠੀਕ ਹੈ ਬਾਈ ਜੀ।
ਹਾਂ, ਇਹ ਵੀ ਝੋਟੀ ਦਾ ਮੁੱਲ ਕਰ- ਪੁੱਛਦੇ ਆ।
ਅੱਛਾ ਜੀ ਬਾਈ ਜੀ, ਪਸੰਦ ਆ ਗਈ ਇਹ ਜੀ?
ਅੱਜ ਨੇੜੇ ਵੜ ਕੇ ਕਰ ਪਸੰਦ ਆ, ਮੁੱਲ ਪਸੰਦ ਆਊਗਾ।
ਅੱਛਾ ਜੀ, ਠੀਕ ਹੈ ਬਾਈ ਜੀ।
ਹੋਰ ਸਾਰੀਆਂ ਮੰਡੀਆਂ ਲਾਉਂਦੇ ਆ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ ਵੀ? ਪੰਜਾਬ ਦੀ ਸਾਰੀ ਮੰਡੀ ਲਾਉਂਦੇ ਜੀ?
ਹਾਂ, ਅਸੀਂ ਖੰਨੇੋਂ ਲਈਆਂ ਦੋ ਝੋਟੀਆਂ ਮਹਾਂਵੀਰ ਤੇ, ਇੱਕ ਪਚਾਸੀ ਦੀ ਇੱਕ ਲਈ ਆ।
ਠੀਕ ਹੈ। ਅੱਛਾ ਬਾਈ ਜੀ, ਠੀਕ ਹੈ ਜੀ,
ਚੰਗੀ ਚੰਗੀ ਝੋਟੀ ਛਾਂਟ ਕੇ ਲਈ ਦੀ, ਜਿਹੜੀ ਲਈ ਦੀ ਹੈ ਪਲੂਣ ਪਹਿਲਾਂ।
ਠੀਕ ਹੈ ਜੀ, ਠੀਕ ਹੈ, ਲੈਂਦੇ ਬਣਾਉਣੇ ਆ।
ਨਹੀਂ ਨਹੀਂ,
ਠੀਕ ਹੈ, ਫਿਰ ਘਰੇ ਪਸ਼ੂ ਹੁੰਦੇ ਹੋਣੇ ਆਪਣੇ, ਜੇ ਕਿਸੇ ਨੇ ਲੈਣੇ ਹੋਵੇ ਆ ਸਕਦਾ ਤੁਹਾਡੇ ਕੋਲੇ?
ਹੈਗੇ ਦਸ ਪੰਦਰਾਂ ਪਸ਼ੂ ਆ ਆਵੇ, welcome ਹੈ। ਪਰ ਮੁੱਲ ਸਾਡੇ ਐ ਨਾ ਅਸੀਂ ਲੈਣੀ ਵੀ ਚੰਡ ਕੇ ਆ ਤੇ ਵੇਚਣੀ ਵੀ ਚੰਡ।
ਤੇ ਠੀਕ ਹੈ ਬਾਈ ਜੀ, ਮੈਂ ਤਾਂ ਪਸ਼ੂ ਪਸ਼ੂ ਦੀ ਗਰੰਟੀ ਹੋਣੀ ਚਾਹੀਦੀ ਹੈ ਜੀ, ਹੈ ਨਾ ਜੀ?
ਹਾਂ, ਮੈਂ ਕਿਹਾ ਸਾਰੀ ਤਰ੍ਹਾਂ ਹੋਊ।
ਪੈਸੇ ਵੀ ਨਹੀਂ ਦੁਖਦੇ ਫਿਰ ਜੀ।
ਹਾਂ, ਜਿੰਨਾ ਕਵਾਂਗੇ ਉਨਾ ਹੋਊਗਾ।
ਠੀਕ ਹੈ, ਠੀਕ ਹੈ ਬਾਈ ਜੀ। ਇੱਕ ਵਾਰ ਆਪਣਾ ਪੂਰਾ ਪਿੰਡ ਐਡਰੈਸ ਦੱਸ ਦਿਓ ਪੂਰਾ ਜੀ।
ਹਾਂ, ਦੱਸ ਵੀ ਐਡਰੈਸ।
ਇਹਦਾ ਪਿੰਡ ਜੀ ਚੱਕ ਸਾਬੂ,
ਪਿੰਡ ਕਿਹੜਾ ਪੈ ਜਾਂਦਾ ਜੀ?
ਸਾਡਾ ਉੱਪਰ ਇਹਦੇ ਨਾਲ ਚੱਕ ਸਾਬੂ।
ਪਿੰਡ ਚੱਕ ਸਾਂਭੂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ, ਜ਼ਿਲ੍ਹਾ ਜਲੰਧਰ, ਠੀਕ ਹੈ। ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਹਾਂ, ਕਰ ਬਈ।
ਆਪਣਾ ਨਾਲ ਹੈ ਜੀ ਟਾਚੇ ਦੇ।
ਸਤਾਨਵੇਂ ਸੱਤ ਸੌ ਨੱਬੇ ਤਰਵੰਜਾ ਇੱਕ ਸੌ ਪੰਦਰਾਂ,
ਹਾਂਜੀ, ਠੀਕ ਹੈ ਬਾਈ ਜੀ। ਇੱਕ ਵਾਰ ਦੁਬਾਰੇ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਨੱਬੇ ਤਰਵੰਜਾ ਇੱਕ ਸੌ ਪੰਦਰਾਂ।
ਹਾਂਜੀ, ਨਾਮ ਕੀ ਦੱਸਿਆ ਸੀ ਆਪਣੇ?
ਬੁੱਧ ਸਿੰਘ।
ਠੀਕ ਹੈ, ਮਤਲਬ ਆਪਣੇ ਕੋਲ ਅਵੇਲੇਬਲ ਹੁੰਦੇ ਪਸ਼ੂ ਜੀ।
ਬਿਲਕੁਲ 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 ਬਿਲਕੁਲ।
ਠੀਕ ਹੈ ਬਾਈ ਜੀ। ਤੇ ਜੇ
ਅਸੀਂ ਆਉਣੇ ਮੰਡੀ ਸਾਰੀਆਂ ਤੁਹਾਨੂੰ ਅੱਜ ਦੇਖਿਆ, ਅਸੀਂ ਨੈਟ ਤੇ ਰੋਜ਼ ਤੁਹਾਡਾ ਦੇਖਦੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਰੋਜ਼ ਰਾ- ਰੋਜ਼ ਰਾਤ ਨੂੰ ਅੱਧਾ ਘੰਟਾ ਲਾਈਦਾ ਸਾਰੀਆਂ ਮੰਡੀਆਂ ਦਾ।
ਠੀਕ ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ, ਤੇਰਾ।
ਤਾਂ ਕਿੰਨਾ ਮੁੱਲ ਰੱਖਿਆ ਸੀਗਾ ਆਪਾਂ ਜੀ?
ਇਹਦਾ ਮੁੱਲ ਵੱਡੇ ਵੀਰ ਨੇ ਕਰਿਆ ਹੋਣਾ ਭਰਾ ਯਾਰ।
ਐ ਮੁੱਲ ਅਸੀਂ ਦੱਸਿਆ ਨਹੀਂ ਇਹਦਾ ਵੀ।
ਮੁੱਲ ਦੋ ਸੱਤਰ ਕਰਦੇ ਆ ਵੀਰੇ।
ਅੱਛਾ ਦੋ ਸੱਤਰ ਵੀਰ, ਠੀਕ ਹੈ। ਕਿੱਥੇ ਕੁ ਤੱਕ ਛੱਡ ਦੋਗੇ ਲਾਸਟ ਵੀਰ?
ਇਹ ਕੱਟੀ ਤਾਂ ਆਪਾਂ ਦੋ ਲੱਖ ਤੇ ਤੀਹ ਹਜ਼ਾਰ ਦੀ ਛੱਡਾਂਗੇ ਭਰਾ।
ਠੀਕ ਹੈ ਬਾਈ ਜੀ।
ਹਾਂਜੀ, ਮੈਂ ਕਹਿੰਦਾ ਵੀਰੇ ਆ ਲੈ ਦੇਖੀ ਪਹਿਲਣਾ ਵੀਰੇ,
ਉਦਾਂ ਪੂਰੀ ਧਾਰ ਧੂਰ ਦੀ ਤਸੱਲੀ ਬਖਸ਼ ਹੈ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਫਲੂਣ ਕੱਟੀ ਹੈ ਤੇ ਚੰਗਾ ਥਣ ਲੱਗਿਆ ਬਾਈ ਜੀ। ਤੇ ਰੇਟ ਬਾਈ ਇਹਦਾ ਠੀਕ ਹੈ ਬਾਈ, ਇਹ ਦੰਦੋਂ ਦੁੱਗੀ ਹੈ।
ਦੰਦੋਂ ਵੀ ਦੁੱਗੀ ਹੈ ਵੀਰੇ, ਦੰਦੋਂ ਦੁੱਗੀ ਹੈ ਵੀਰੇ ਪਿਓਰ
ਠੀਕ ਹੈ ਬਾਈ ਜੀ, ਫਿਰ ਤਾਂ ਹਜੇ ਹੋਰ ਉੱਪਰ ਜਾਊਗੀ ਬਾਈ, ਚੰਗੇ ਸੂਏ ਤਾਂ ਹੋਰ।
ਬਈ। ਇੰਨੀ ਹੋਊ ਇਹ, ਇੰਨੀ ਹੋਊਗੀ ਜਦੋਂ ਅੱਠ ਦੰਦ ਹੋਊਗੀ ਇਹ ਪਿਓਰ।
ਠੀਕ ਹੈ ਬਾਈ ਜੀ, ਚੰਗਾ। ਹਰਿਆਣਾ ਏਰੀਆ 'ਚ ਬਾਈ ਇਹ ਵੀ।
ਸਾਰੀਆਂ ਹਰਿਆਣੇ ਦੀਆਂ ਵੀਰੇ, ਅੱਠ ਨੇ, ਅੱਠ ਦੀਆਂ ਅੱਠੇ ਹਰਿਆਣੇ ਦੀਆਂ ਨੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਤੇ ਕੱਦ ਕਾਠ ਬਾਈ ਬਹੁਤ ਚੰਗਾ ਇਹਦਾ ਬਾਈ ਜੀ, ਤੇ ਨਿਖੜਵੇਂ ਥਣ ਨੇ ਪੂਰੇ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ।
ਆ ਵੀ ਬ੍ਰਾਂਡ ਹੀ ਹੈ, ਦੋ ਦੰਦ ਇਹ ਵੀ, ਇਹ ਵੀ ਬ੍ਰਾਂਡ ਹੀ ਹੈ, ਦੋ ਦੰਦ ਆ।
ਤੇ ਚੈੱਕ ਕਰੋ ਮੇਰੇ ਵੀਰ ਅੱਗੇ ਤੋਂ ਵੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ।
ਸਿੰਗੀ ਦੇਖ ਭਰਾ ਕੈਸੀ ਲੱਗੀ ਹੈ।
ਤੇ ਸਿੰਗੀ ਵੀ ਬਾਈ ਕੋਈ ਕਮੀ ਪੇਸ਼ੀ ਨਹੀਂ, ਝੋਟੀ ਮੇਲੇ ਵਾਲੇ ਪਸ਼ੂ ਨੇ ਬਾਈ ਜੀ ਸਾਰੇ ਬਾਈਆਂ ਕੋਲੇ। ਤੇ ਬਾਈ ਦੁੱਧ ਕਿੰਨਾ ਕੁ ਥੱਲੇ ਇਹਦੇ?
ਦੁੱਧ ਝੋਟੀ ਥੱਲੇ ਹੁਣ ਪੰਦਰਾਂ ਕਿਲੋ ਚਵਾਈ ਦਾ ਤਿਆਰ ਹੈ ਜੀ।
ਹਾਂ ਠੀਕ ਹੈ। ਕਿਹੜੇ ਦੂਜੇ ਸੂਏ ਬਾਈ ਇਹ?
ਪਲੂਣ ਆ ਵੀਰੇ, ਦੋਂਦੀ ਆ ਹਜੇ ਇਹ ਵੀ, ਦੁੱਗੀ ਦੁੱਗੀ ਪੱਟ ਕੇ ਦੇਖ ਲਓ ਵੀਰੇ ਚਾਹੇ।
ਅੱਛਾ ਫਲੋਣ ਹੈ ਬਾਈ, ਅੱਛਾ ਦੰਦਾਂ ਦੀ ਦੁੱਗੀ ਹੈ ਜੇ। ਠੀਕ ਹੈ ਬਾਈ ਜੀ। ਤੇ ਬਾਈ ਦੁੱਗੀ ਇਹ ਦੰਦਾਂ ਦੀ। ਤੇ ਬਾਕੀ ਬਾਈ ਜੀ ਆਪਾਂ ਲਿਆਉਂਦੇ ਸਾਰੇ ਹਰਿਆਣੇ ਤੋਂ ਹੀ।
ਸਾਰੇ ਹਰਿਆਣੇ ਚੋਂ ਵੀਰੇ, ਕਹਿਣ ਨਾਲ ਨਹੀਂ ਹੁੰਦਾ, ਆ ਕੇ ਦੇਖੇ ਅਗਲਾ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਮਾਲ ਦੱਸਦਾ ਸਾਡੇ ਕਹਿਣ ਨਾਲ ਤਾਂ ਹਰਾ- ਵੀਰੇ ਜਦੋਂ ਮਰਜੀ, ਜਦੋਂ ਮਰਜੀ ਆ ਕੇ ਵੀਰੇ।
ਘਰੇ ਆ ਕੇ ਬਾਈ, ਘਰੇ ਆ ਕੇ ਬਾਈ ਤਸੱਲੀ ਕਰ ਸਕਦਾ ਆਪਣੀ। ਠੀਕ ਹੈ ਬਾਈ ਜੀ। ਬਾਈ ਤੋੜ ਦੋਗੇ ਵੀਰੇ ਨੂੰ ਮਾੜਾ ਜਿਹਾ?
ਮਿੱਠੂ ਤੋੜ ਦੇ ਝੋਟੀ।
ਚੰਗਾ ਪਸ਼ੂ ਬਾਈ ਜੀ, ਬਾਕੀ ਬਾਈਆਂ ਕੋਲ ਕੋਈ ਵੀ ਪਸ਼ੂ ਮਾੜਾ ਹੀ ਨਹੀਂ ਹੈ ਬਾਈ ਜੀ।
ਆ ਝੋਟੀ ਆ ਵੀਰੇ ਇੱਕ, ਦੋ ਦੰਦ ਇਹ ਵੀ।
ਤੇ ਠੀਕ ਹੈ ਬਾਈ,
ਆ ਦੇਖਿਓ, ਅਗਲਾ ਕਹਿ ਦਿੰਦਾ ਦੁੱਗੀ।
ਬਾਈ ਸਰੀਰ ਤੋਂ ਦੇਖ ਕੇ ਜੀ ਸਭ ਨਾਲ ਗਰੋਥ ਹੈ। ਹਾਂ ਬਾਈ, ਦੁੱਗੀ ਹੈ ਤੇ ਸਾਹਮਣੇ ਹੈ ਬਾਈ ਜੀ, ਹੁਣ ਸਭ ਦੇ ਸਾਹਮਣੇ ਹੈ ਬਾਈ ਜੀ, ਹੈਗੀ ਹੈ ਬਾਈ ਜੀ।
ਐ ਨਹੀਂ ਵੀ ਦੁੱਗੀ ਕਹਿਤੀ, ਪਿਓਰ ਦੁੱਗੀ ਆ। ਬੰਦੇ ਮਿੱਠੇ
ਤੇ ਬਾਈਆਂ ਦਾ ਤਸੱਲੀ ਵਾਲਾ ਕੰਮ ਹੈ। ਇਹ ਵੀ ਝੋਟੀ ਬਾਈ ਜੀ, ਕੱਦ ਕਾਠ ਚੈੱਕ ਕਰੋ ਮੇਰਾ ਵੀਰ, ਕੱਦ ਕਾਠ ਬਹੁਤ ਉੱਚਾ ਬਾਈ ਝੋਟੀ ਦਾ। ਤੇ ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਤੇ ਨਿਖੜਵੇਂ ਥਣ ਨੇ ਬਾਈ, ਕੱਲੇ ਕੱਲਾ ਥਣ ਵਿੱਚ ਲੰਬਾ ਥਣ ਹੈ। ਤੇ ਬਾਕੀ ਬਾਈਆਂ ਦਾ ਜਿਸ ਹਿਸਾਬ ਨਾਲ ਰੇਟ ਆ ਬਾਈ, ਚੰਗੇ ਪਸ਼ੂ ਨੇ ਬਾਈ ਦੁੱਧ ਵਾਲੇ ਸਾਰੇ, ਉਹ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ।
ਆਈ ਜਾਊਗੀ, ਆਈ ਆਈ।
ਤੇ ਬਾਈ ਇਹ ਇਹਦੇ ਥੱਲੇ ਕਿੰਨਾ ਕਹਿੰਦੇ ਸੀਗੇ ਦੁੱਧ ਜੀ?
ਦੁੱਧ ਪੰਦਰਾਂ ਕਿਲੋ ਚਵਾਈ ਦਾ ਤਿਆਰ ਹੈ ਵੀਰੇ ਹੁਣ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਵੀਰੇ ਇਹਦਾ ਆਪਾਂ?
ਮੁੱਲ ਇਹਦਾ ਤਿੰਨ ਲੱਖ ਕਰਦੇ ਆ ਭਰਾ।
ਠੀਕ ਹੈ, ਲੈਣ ਦਾ ਕਿੱਥੇ ਤੱਕ ਛੱਡ ਦੋਗੇ ਮੈਨੂੰ?
ਇਹ ਕੱਟੀ ਢਾਈ ਲੱਖ ਦੀ ਛੱਡਾਂਗੇ ਵੀਰੇ। ਹਾਂ ਨਾ ਹਾਂ,
ਛੱਡ ਦੋਗੇ ਢਾਈ ਦੀ ਮਤਲਬ। ਠੀਕ ਹੈ ਬਾਈ, ਕਿਸੇ ਨੇ ਫੋਨ ਕਰਨਾ ਹੋਵੇ ਫਿਰ ਇਹ ਤਾਂ ਨਹੀਂ ਵੀ ਉੱਪਰ ਹੋ ਜੂ ਰੇਟ?
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਪਸ਼ੂ ਹੈ ਜੀ। ਤੇ ਬਾਈਆਂ ਕੋਲੇ ਜਿਹੜੀ ਇਸ ਤੋਂ ਬਾਅਦ ਹੁਣ ਅਗਲੀ ਝੋਟੀ, ਇਹ ਵੀ ਪੂਰਾ ਸ਼ਾਨਦਾਰ ਪਸ਼ੂ ਹੈ ਬਾਈ ਜੀ। ਇਹ ਦੁੱਗੀ ਹੈ ਬਾਈ ਜੀ ਹਜੇ ਦੰਦਾਂ ਦੀ ਵੀ, ਤੇ ਆਪਾਂ ਤੁਹਾਨੂੰ ਦਿਖਾਈ ਵੀ ਹੈ ਬਾਕੀ ਬਾਈ ਜੀ।
ਪਿਓਰ ਦੋਂਦੀ ਆ ਵੀਰੇ ਕੱਟੀ ਹਰਿਆਣੇ ਦੀ, ਆਹ ਕਲਰ ਨਹੀਂ ਮਿਲਦਾ
ਠੀਕ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਸਭ ਤੋਂ ਵੱਡੀ ਗੱਲ ਹੈ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪੂਰਾ ਨਿਖੜਵੇਂ ਥਣ ਨੇ ਬਾਈ ਜੀ।
ਆ ਕੱਟੀ ਤੋਰੀ ਮਿੱਠੂ, ਮਿੱਠੂ ਕੱਟੀ ਤੋੜ ਦੇ।
ਤੇ ਜਿੰਨੇ ਵੀ ਆਪਾਂ ਪਸ਼ੂ ਦਿਖਾਏ ਬਾਈ ਕੋਲੇ ਸਾਰੇ ਵਧੀਆ ਨੇ ਟੌਪ ਕੁਆਲਿਟੀ ਦੇ, ਤੇ ਪੂਰੀ ਮੋਹਰਾ ਚ ਤੇ ਸਿੰਗੀਆਂ ਚੈੱਕ ਕਰ ਸਕਦੇ ਤੁਸੀਂ ਬਾਈ ਜੀ। ਪੂਰੀ ਚੰਗਾ ਪਸ਼ੂ ਬਾਈ ਜੀ, ਤੇ ਲੰਬਾ ਥਣ ਹੈ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ
ਉਹ ਕੀ ਹੁਕਮ ਹੈ ਛੋਟੇ ਭਾਈ?
ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ।
ਉਹ ਹੋਣੇ ਕਿੰਨੇ ਜੇ ਦੂਜਾ
ਤੇ ਟੌਪ ਕੁਆਲਿਟੀ ਦਾ ਪਸ਼ੂ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ ਕਿ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਬਾਕੀ ਨਿਖੜਵੇਂ ਥਣ ਨੇ ਚਾਰੇ ਬਾਈ ਜੀ।
ਤੋੜ ਦੇ ਉਧਰ ਲੰਮੀ ਤੋੜ ਦੇ, ਗੱਖ ਲੱਗੀ
ਚੰਗਾ ਪਸ਼ੂ ਬਾਈ ਜੀ
ਲਿਆ ਮੋੜ ਲੈ।
ਤੇ ਸ਼ਾਨਦਾਰ ਕੁਆਲਿਟੀ, ਮੇਲੇ ਵਾਲਾ ਪਸ਼ੂ ਬਾਈ ਜੀ ਪੂਰਾ। ਤੇ ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ ਇਹਦੀ। ਤੇ ਦੁੱਗੀ ਹਜੇ ਦੰਦ ਦੀ ਬਾਈ ਜੀ ਇਹ, ਤੇ ਮਗਰ ਪੁੱਛਦੇ ਬਾਈ ਨੂੰ ਕੀ ਇਹਦੇ। ਤੇ ਬਾਈ ਜੀ ਅਟਰ ਕੁਆਲਿਟੀ ਸਭ ਤੋਂ ਵੱਡੀ ਗੱਲ ਹੈ, ਰੂਹ ਖੁਸ਼ ਹੁੰਦੀ ਦੇਖ ਕੇ। ਚੰਗਾ ਪਸ਼ੂ ਬਾਈ ਜੀ।
ਮਤਲਬ ਵੀ ਸਵਾ ਪੰਜ ਲੱਖ ਕਰਦਾ ਇਹਨੂੰ।
ਤੇ ਮਗਰ ਬੱਚਾ ਕੀ ਵੀਰੇ ਤੇ? ਮਗਰ ਇਹਦੇ ਬਾਈ ਕੱਟਾ, ਜੇ ਕੋਈ ਪਾਲਣ ਦਾ ਸ਼ੌਂਕੀ ਪੂਰਾ ਐਨ ਚੰਗੀ ਝੋਟੀ ਬਾਈ ਜੀ। ਤੇ ਬਾਈ ਇਹ ਕਿੱਥੇ ਤੱਕ ਛੱਡ ਦੋਗੇ ਜਿਹੜੀ ਆਹ ਝੋਟੀ?
ਕਿਹੜੀ ਜੀ? ਇਹ ਝੋਟੀ ਸਵਾ ਦੋ ਦੀ ਦੇਵਾਂਗੇ ਜੀ।
ਅੱਛਾ, ਸਵਾ ਦੋ ਦੀ, ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ ਤੇ ਦੁੱਧ ਵਾਲਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ ਬਾਈ ਜੀ, ਇਹ ਵੀ ਪਿੱਠ ਪੁੜੇ ਤੋਂ ਬਹੁਤ ਜ਼ਿਆਦਾ ਚੰਗੀ ਹੈ।
ਨਹੀਂ ਹੁੰਦਾ ਨਹੀਂ। ਇਹ ਵੀ ਪਹਿਲਣਾ ਵੀਰੇ।
ਤੇ ਇਹ ਵੀ ਪਹਿਲਣੇ ਬਾਈ ਜੀ।
ਹਾਂ ਵੀਰੇ, ਸਿੰਘ ਕੁਆਲਿਟੀ ਦੇਖੋ ਇਹਦੀ ਵੀਰੇ, ਸਾਰੇ ਪਲੂਨ ਵੱਧ ਲੈ ਕੇ ਰਾਜੇ ਵੀਰੇ।
ਠੀਕ ਹੈ ਬਾਈ ਜੀ। ਆਪਣੇ ਕੋਲੇ ਬਾਈ ਜ਼ਿਆਦਾ ਚੱਲ ਬਲੂਣੇ ਹੁੰਦੀ ਹੈ। ਪਰ ਅੱਛਾ ਜੀ, ਅੱਛਾ ਠੀਕ ਹੈ ਬਾਈ ਜੀ।
ਇੱਕੋ ਮੈਂ ਦੂਜਾ ਸੂਆ ਤਾਜੀ ਸੂਈ ਹੈ, ਰਾਤ ਦੀ ਸੂਈ ਹੈ।
ਤੇ ਬਾਈ ਜੀ ਇੱਥੇ ਦੁੱਧ ਕਿੰਨਾ ਕੁ ਵੈਸੇ?
ਇਹਦੇ ਥੱਲੇ ਵੀਰੇ ਦੁੱਧ ਹੋਊਗਾ ਅੱਜ ਮੌਕੇ ਦਾ ਤੇਰਾਂ ਸਾਢੇ ਤੇਰਾਂ ਕਿਲੋ ਚਵਾਈ ਦਾ ਤਿਆਰ।
ਅੱਛਾ, ਕਿੰਨੇ ਦਿਨ ਦੀ ਸੂਈ ਹੈ ਜੀ ਵੀਰੇ ਇਹ?
ਹਾਂ, ਇਹਨੂੰ ਸੂਈ ਨੂੰ ਵੀਰੇ ਹੋ ਗਿਆ ਅੱਜ ਦਸ ਗਿਆਰਾਂ ਦਿਨ।
ਅੱਛਾ ਠੀਕ ਹੈ ਬਾਈ ਜੀ।
ਦੁੱਧ ਪੰਦਰਾਂ ਕਿਲੋ ਪਾਊਗੀ ਵੀਰੇ ਪਹਿਲਣੀ।
ਕੱਢੂਗੀ ਬਾਈ, ਸਰੀਰ ਤੋਂ ਹੀ ਪਤਾ ਲੱਗਦਾ ਬਾਈ। ਤੋੜ ਦੂੰਗਾ ਇਹਨੂੰ ਵੀਰੇ।
ਤੋਰੀ ਮਿੱਠੂ, ਇਹਦੀ ਸਿੰਗ ਕੁਆਲਿਟੀ ਦੇਖ ਵੀਰੇ।
ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਜੀ, ਪੂਰੀ ਐਨ ਸ਼ਾਨਦਾਰ ਕੁਆਲਿਟੀ ਹੈ।
ਅਗਲਾ ਕਹਿ ਦਿੰਦਾ ਇਹਦੀ ਮਿੱਠੂ ਸਿੰਗ ਦਿਖਾਈ। ਅਗਲਾ ਕਹਿੰਦਾ ਪਹਿਲਣ ਐਡੀ ਬਣਦੀ ਨਹੀਂ।
ਤੇ ਚੰਗਾ ਪਸ਼ੂ ਬਾਈ ਜੀ ਤੇ ਅਟਰ ਕੁਆਲਿਟੀ ਬਾਈ ਜੀ, ਇੱਕ ਮਿੰਟ ਰੋਕ ਲਿਓ ਵੀਰੇ। ਚੰਗਾ ਪਸ਼ੂ ਬਾਈ, ਅਟਰ ਕੁਆਲਿਟੀ ਤੁਸੀਂ ਨੇੜੇ ਤੋਂ ਚੈੱਕ ਕਰਾ ਸਕਦੇ ਤੁਹਾਨੂੰ ਜੀ। ਪੂਰੀ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ। ਸਿੰਗ ਵਗੈਰਾ ਚੈੱਕ ਕਰੋ ਤੁਸੀਂ ਜੀ, ਪੂਰੀ ਟੌਪ ਕੁਆਲਿਟੀ ਦੀ ਝੋਟੀ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੀ। ਜਿਸ ਹਿਸਾਬ ਨਾਲ ਕੱਦ ਕਾਠ ਹੈ ਬਾਈ ਝੋਟੀ ਦਾ, ਚੰਗਾ ਦੁੱਧ ਵਾਲੀ ਪਸ਼ੂ ਹੈ ਜੀ। ਤੇ ਬਾਈ ਜੀ ਸਭ ਤੋਂ ਵੱਡੀ ਗੱਲ ਹੈ ਕਿ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਬਾਈ ਜੀ ਇਹਦਾ
ਆਹ ਵੀਰ ਤੋਂ ਪੁੱਛ ਲੈ ਵੀਰ ਵੱਡੇ ਤੇ। ਹਾਂਜੀ।
ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਣੇ? ਦੁੱਧ ਕਿੰਨਾ ਕੁ ਥੱਲੇ ਇਹਦੇ?
ਉਹ ਸਾਢੇ ਤਿੰਨ ਮੰਗਦੇ ਜੀ।
ਅੱਛਾ, ਕਿੰਨੇ ਤੱਕ ਛੱਡ ਦੋਗੇ ਲਾਸਟ ਵੀਰ?
ਲਾਸਟ ਢਾਈ ਦੀ ਦੇਵਾਂਗੇ।
ਛੱਡ ਦੋਗੇ ਵੀਰ ਇੰਨੇ ਦੀ?
ਹੂੰ।
ਠੀਕ ਹੈ ਬਾਈ ਜੀ। ਉਦਾਂ ਧਾਰ ਧੂਰ ਦੀ ਥਣਾਂ ਦੀ ਗਰੰਟੀ?
ਚੋਣ ਪਸਮਾ ਵਧੀਆ ਵੀਰੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਬਾਈ ਜੀ ਆਪਾਂ ਇੱਧਰ ਰਹਿੰਦੀ ਝੋਟੀਆਂ ਆਪਣੀ ਦਿਖਾਉਣ ਇੱਕ ਅੱਧੀ।
ਉਹ ਵੱਡੀ ਮੈਂ ਰਹਿ ਗਈ ਵੀਰੇ ਸਾਡਾ।
ਤੇ ਬਾਈ ਕੱਦ ਕਾਠ ਬਹੁਤ ਆ ਬਾਈ ਝੋਟੀ। ਇਹ ਕੱਦ ਕਾਠ ਚੈੱਕ ਕਰੋ ਮੇਰਾ ਵੀਰ, ਬਹੁਤ ਲੰਬਾ ਕੱਦ ਕਾਠ ਹੈ ਬਾਈ।
ਆਹ ਦੇਖ ਵੀਰੇ ਅਗਲਾ ਕਹਿ
ਜਿੰਨੀਆਂ ਵੀ ਖੜੀਆਂ ਨੇ ਬਾਈ ਦਾ ਕੱਦ ਵੀ ਆਪੇ ਹਿਸਾਬ ਲਾ ਲਓ ਵੀ ਅਲੱਗੇ ਦਿਖਦੀ ਬਾਈ ਜੀ ਸਾਰੀਆਂ ਮੱਝਾਂ ਤੋਂ।
ਤੇ ਮੋਢਿਆਂ ਤੋਂ ਟੱਪਦੀ ਆ ਭਰਾ।
ਹਾਂ ਬਾਈ, ਹਾਂਜੀ ਹਾਂਜੀ ਹਾਂਜੀ। ਤੇ ਬਾਈ ਕਿਹੜੇ ਦੂਜੇ ਸੂਏ ਇਹ?
ਇਹ ਤੀਜੇ ਆ ਵੀਰੇ।
ਅੱਛਾ, ਤੀਜੇ ਸੂਏ ਬਾਈ। ਤੇ ਬਾਈ ਜੀ ਕਿੰਨਾ ਕੁ ਦੁੱਧ ਕਰਦੀ ਇਹ?
ਦੁੱਧ ਵੀਰੇ ਦੂਜੇ ਸੂਏ ਸਾਡੇ ਤੋਂ ਗਈ ਸੀ ਇਹ ਆਪਣੇ ਮਿੱਤਰਾਂ ਕੋਲੇ, ਉਹ ਹੁਣ ਬਾਹਰ ਵਗ ਗਏ।
ਅੱਛਾ ਜੀ, ਅੱਛਾ ਫੇਰ ਦੁਬਾਰੇ ਆਪਣੇ ਕੋਲੇ ਆ ਗਈ।
ਹਾਂ, ਦੂਰੀ ਵਾਰ ਆ ਗਈ।
ਠੀਕ,
ਉਹਨਾਂ ਨੇ ਉੱਨੀ ਲੀਟਰ ਦੁੱਧ ਚੋਇਆ ਐਤਕੀ।
ਕੱਦ ਕਾਠ ਵੀ ਬਹੁਤ ਆ ਬਾਈ, ਕੱਢਦੀ ਹੋਊਗੀ ਇਹਨਾਂ ਤਾਂ।
ਹਾਂ, ਐਤਕੀ ਵੀਹ ਪਲੱਸ ਕਰ ਜੂਗੀ, ਨਹੀਂ ਵੀਹ ਤਾਂ ਖੁੱਲੇ ਹੀ ਦੇਊਗੀ।
ਠੀਕ ਹੈ ਬਾਈ, ਦਊਗੀ ਬਾਈ, ਦਊਗੀ। ਤੇ ਬਾਈ ਤੋੜ ਦੂੰਗੇ ਇਹ ਜੀ? ਤੇ ਬਾਈ ਜੀ ਮੰਡੀ ਵਿੱਚ ਅੱਜ ਮੈਂ ਕਹਿੰਦਾ ਵੀ ਚੈੱਕ ਕਰ ਸਕਦੇ, ਸਭ ਤੋਂ ਤਕਰੀਬਨ ਲੰਬੀ ਉਹ ਮੱਝ ਹੈ ਇਹ ਤੇ ਕੱਦ ਕਾਠ ਬਹੁਤ ਆ ਬਾਈ। ਇੱਕ ਚੱਕਰ ਹੋਰ ਹੈ ਬਾਈ, ਪਿਓਰ ਮੋਹਰਾ ਚ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਤੇ ਘਰੇ ਬਾਈ ਰੱਖਿਆ ਹੋਵੇ ਇੱਕੇ ਦਸ ਦਾ ਪਤਾ ਲੱਗਦਾ ਏ। ਤੇ ਕੱਦ ਕਾਠ ਬਹੁਤ ਆ ਬਾਈ ਮੱਝ ਦਾ, ਚ ਥਣ ਥੁਣ ਲੰਬਾ ਲੱਗਿਆ ਬਾਈ ਜੀ, ਅਟਰ ਕੁਆਲਿਟੀ ਸਾਫ ਸੁਥਰੀ ਬਿਲਕੁਲ ਹੀ। ਤੇ ਬਾਈ ਜੀ ਕਿੰਨਾ ਕੁ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਕਰਿਆ ਕਿ ਵੀਰੇ ਲੈਣਾ ਦੇਣੇ ਦੱਸ ਦਿੰਦੇ ਆ।
ਲੈਣ ਦੇਣ ਦੱਸੇ ਕੋ ਵੀਰ।
ਇਹ ਢਾਈ ਲੱਖ ਦੀ ਦੇਵਾਂਗੇ ਵੀਰੇ।
ਅੱਛਾ, ਸਿਰਫ ਢਾਈ ਦੀ?
ਹਾਂ ਨਾ ਹਾਂ,
ਫੇ ਉਹ ਫੋਨ ਤੇ ਮਤਲਬ ਇਹੀ ਰਹੂ ਰੇਟ?
ਸੇਮ ਹੀ ਹੋਊਗਾ ਵੀਰੇ, ਉਹ ਕੰਮ ਨਹੀਂ ਹੋਊਗਾ ਕਿ ਫੋਨ ਤੇ ਕੁਛ ਹੈ, ਵੀਡੀਓ ਤੇ ਕੁਛ ਹੈ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਪੂਰਾ ਐਡਰੈਸ ਦੱਸੋ ਪਹਿਲਾਂ ਤਾਂ ਜੀ।
ਸਾਡਾ ਵੀਰੇ ਪਿੰਡ ਸ਼ਹਿਰ ਮਾਨਸਾ, ਠੀਕ ਹੈ, ਮਾਨਸਾ ਆਪਣਾ ਲੱਲੂਆਣਾ ਰੋਡ ਤੇ ਨੌਰਾ ਜੀ।
ਅੱਛਾ ਜੀ, ਠੀਕ ਹੈ ਬਾਈ ਜੀ।
ਵਪਾਰ ਦਾ ਕੰਮ ਆਪਣਾ, ਚੌਵੀ ਘੰਟੇ ਪੰਦਰਾਂ ਤੋਂ ਵੀਹ ਜਾਨਵਰ ਵਪਾਰ ਵਾਲੇ ਹੁੰਦੇ ਹੀ ਹੁੰਦੇ ਆ ਜੀ।
ਹੁੰਦੇ ਹੀ ਹੁੰਦੇ ਮਤਲਬ ਜੀ।
ਹਾਂਜੀ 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 ਵੀਰੇ, ਝੋਟੀਆਂ ਸਾਰੀਆਂ ਹਰਿਆਣੇ ਦੀਆਂ ਹੁੰਦੀਆਂ ਵੀਰੇ।
ਠੀਕ ਹੈ ਬਾਈ ਜੀ। ਤੇ ਠੀਕ, ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਹਾਂਜੀ ਚਾਚਾ, ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਵੀਰੇ ਅਠੱਤਰ ਇੱਕ ਸੌ ਚੁਤਾਲੀ ਚੁਰਾਨਵੇਂ ਸੱਤ ਤਿਰਾਸੀ, ਅਠੱਤਰ ਇੱਕ ਸੌ ਚੁਤਾਲੀ ਜੀ, ਚੁਰਾਨਵੇਂ ਸੱਤ ਤਿਰਾਸੀ ਵੀਰੇ।
ਮੋਬਾਈਲ ਨੰਬਰ? ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ, ਜਦੋਂ ਮਰਜੀ ਵੀਰੇ, ਚੌਦਾਂ ਤੋਂ ਪੰਦਰਾਂ ਨਗਰ ਸੂਈ ਸਵਾਈ ਹੈ ਚਾਚਾ ਕੱਲ ਦੀ।
ਮਤਲਬ ਫੋਨ ਕਰਕੇ ਆ ਸਕਦਾ ਬੰਦਾ ਜੀ? ਅੱਛਾ, ਹੁੰਦੇ ਹੀ ਹੁੰਦੇ। ਠੀਕ ਹੈ, ਠੀਕ ਹੈ ਬਾਈ ਜੀ।
ਮੁੱਲ ਤਾਂ ਸਾਢੇ ਤਿੰਨ ਕਰਦੇ ਤੇਰੇ ਖਾਤਰ, ਜਿੰਨੇ ਦੀ ਚੰਗੀ ਲੱਗਦੀ ਲੈ ਜਾ।
ਚੰਗੇ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਦੇ ਨੇ।
ਮੈਂ ਤਾਂ ਦੇਖ ਅੱਸੀ ਹੈ ਤੇਰੇ ਸਾਹਮਣੇ ਵੇਚੀ ਸੀ ਉਹਦੇ ਤਿੰਨ ਦਸ ਦੀ, ਉਦੋਂ ਉਦੋਂ ਚੰਗੀ ਹੈ।
ਤੇ ਬਾਈ ਨੇ ਬਾਈ ਜੀ ਆਪਾਂ ਨੰਬਰ ਪਾਤਾ ਵੀਡੀਓ ਵਿੱਚ ਹੀ, ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ।
ਤੇ ਬਾਈਆਂ ਕੋਲੇ ਸਾਰੇ ਪਸ਼ੂ ਸ਼ਾਨਦਾਰ ਕੁਆਲਿਟੀ ਦੇ ਨੇ। ਤੇ ਬਾਈ ਕੱਦ ਕਾਠ ਬਹੁਤ ਆ ਝੋਟੀ ਦਾ, ਬਾਕੀ ਉੱਨੀ ਵੀਹ ਲੀਟਰ ਬਾਈ ਕਹਿੰਦਾ ਵੀ ਕੱਢਿਆ ਨੇ ਪਿਛਲੇ ਸੂਏ, ਇਸ ਵਾਰੀ ਹੋਰ ਜਾਊਗੀ ਉੱਪਰ।
ਵੀਰੇ ਵੀਹ ਲੀਟਰ ਦੇਊਗੀ ਇਹ, ਕਹਿਣ ਵਾਲਾ ਨਹੀਂ, ਐਡੀ ਵੱਡੀ ਹਾਈਟ ਹੀ ਨਹੀਂ ਮਿਲਦੀ।
ਤੇ ਤੇ ਬਾਈ ਜੀ ਚੰਗਾ ਪਸ਼ੂ ਬਾਈ ਜੀ, ਜਿਸ ਹਿਸਾਬ ਨਾਲ ਝੋਟੀ ਦਾ ਕੱਦ ਕਾਠ ਹੈ ਬਾਈ ਜੀ, ਵੀਹ ਲੀਟਰ ਦੁੱਧ ਬਾਈ ਕਹਿੰਦਾ ਕੱਢ ਦੇਣਾ ਇਹਨਾਂ ਆਰਾਮ ਨਾਲ ਕੱਢਦੀ ਹੈ। ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ।
ਥਣ ਦੇਖ ਵੀਰੇ ਕੈਸਾ ਲੱਗਾ ਕੁਆਲਿਟੀ।
ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸ਼ਾਨਦਾਰ ਅਟਰ ਕੁਆਲਿਟੀ ਹੈ ਬਾਈ ਜੀ, ਤੇ ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਚੰਗੇ ਪਸ਼ੂ ਬਾਈਆਂ ਕੋਲੇ ਸਾਰੇ ਹੀ। ਤੇ ਬਾਈ ਕੱਲਾ ਮੱਝਾਂ ਦਾ ਕਰਦੇ ਆਪਾਂ ਜੀ?
ਨਹੀਂ ਹਾਂ, ਕੱਲਿਆ ਮੱਝਾਂ ਦਾ ਵੀਰੇ, ਗਾਈ ਕੋਈ ਸ਼ੌਂਕੀਆ ਲੈ ਲੈਣੇ ਇੱਕ ਅੱਧੀ ਕੋਈ।
ਅੱਛਾ, ਕੱਲਾ ਮੱਝ। ਅੱਛਾ ਠੀਕ ਹੈ ਬਾਈ ਜੀ।
ਹਾਂ ਜੀ,
ਮਤਲਬ ਹੁਣ ਜੇ ਆਪਾਂ ਤੁਹਾਡੇ ਕੋਲ ਆਉਣਾ ਹੋਵੇ ਫੋਨ ਕਰਕੇ ਆ ਸਕਦਾ?
ਸਾਡਾ ਫੋਨ ਕਰਕੇ ਆਓ ਵੀਰੇ। ਪ੍ਰੋਪਰ ਐਡਰੈਸ ਹੈ ਮਾਨਸਾ ਸ਼ਹਿਰ ਵੀ ਮਾਨਸਾ ਸਾਡਾ। ਜਦੋਂ ਮਰਜੀ ਚੌਵੀ ਘੰਟੇ ਆਪਣੇ ਕੋਲ ਪੰਦਰਾਂ ਤੋਂ ਵੀਹ ਝੋਟੀਆਂ ਹੁੰਦੀਆਂ ਹੀ ਹੁੰਦੀਆਂ ਤਿਆਰ
ਠੀਕ ਠੀਕ ਹੈ ਬਾਈ, ਠੀਕ ਹੈ ਬਾਈ। ਮਤਲਬ ਮੇਨ ਗੱਲ ਇਹ ਹੁੰਦੀ ਹੈ ਨਾ ਵੀ
ਆਪਣੇ ਕੋਲ ਹੁੰਦਾ। ਪਲੂਨ ਤੇ ਦੂਜਾ ਸੂਆ ਹੈ ਆ ਵਿੱਚ ਰਹਿਣ ਦਾ ਪ੍ਰਬੰਧ ਵਧੀਆ ਵੀਰੇ, ਟਰਾਂਸਪੋਰਟ ਦਾ ਕੋਈ ਚੱਕਰ ਨਹੀਂ ਵੀਰੇ, ਟਰਾਂਸਪੋਰਟ ਦਾ ਪ੍ਰਬੰਧ ਆ ਆਪਣੇ ਕੋਲ ਨਾ ਵੀਰੇ।
ਰਹਿਣ ਰੂਣ ਦਾ ਪ੍ਰਬੰਧ ਕਿਸੇ ਨੇ ਦੂਰੋਂ ਆਉਣਾ ਹੋਵੇ। ਠੀਕ ਹੈ, ਟਰਾਂਸਪੋਰਟ ਦਾ ਪ੍ਰਬੰਧ ਹੈ। ਠੀਕ ਹੈ ਬਾਈ ਜੀ। ਨਾਮ ਕੀ?
ਚੰਗੀਆਂ ਝੋਟੀਆਂ ਵਾਲੇ ਬੰਦਾ, ਬੋਲਿਆ ਖੱਪਿਆਂ ਵਾਲਾ ਆਪਾਂ ਕੰਮ ਨਹੀਂ ਕਰਦੇ।
ਠੀਕ ਹੈ ਬਾਈ। ਔਰ ਮੇਨ ਗੱਲ ਤਾਂ ਇਹੀ ਹੈ ਵੀ ਆਪਣਾ ਫੋਨ ਉਹੀ ਬੰਦੇ ਕਰਨ ਜਿਹੜੇ ਬੰਦੇ ਨੇ ਲੈਣੀ ਹੈ।
ਹਾਂ, ਜਿਹਨੇ ਕੋਈ ਚੰਗਾ ਜਾਨਵਰ ਲੈਣਾ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ।
ਹਾਂਜੀ ਹਾਂਜੀ ਵੀਰੇ।
ਇਹਨਾਂ ਕੋਲੇ ਵੀ ਖੜੀ ਹੈ ਮੋਹਰਾ ਨਸਲ ਝੋਟੀ ਤੇ ਚੰਗਾ ਪਸ਼ੂ ਬਾਈ, ਕੱਦ ਕਾਠ ਚੈੱਕ ਕਰੋ ਝੋਟੀ ਦਾ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਕੀ ਨਾਮ ਹੈ ਜੀ ਆਪਣਾ? ਠੀਕ ਹੈ ਬਾਈ, ਕਿਹੜਾ ਪਿੰਡ ਪੈ ਜਾਂਦਾ ਜੀ?
ਖੁਸ਼ਪ੍ਰੀਤ ਸਿੰਘ ਜੀ, ਪਿੰਡ ਰੋੜਕੀ, ਜ਼ਿਲ੍ਹਾ ਮਾਨਸਾ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅੱਜ ਦੋ ਜੀ।
ਕੋਈ ਸੇਲ ਹੋਇਆ?
ਹਾਂਜੀ, ਇੱਕ ਹੋਈ ਹੈ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਬਾਈ ਕਿਹੜੇ ਸੂਏ ਸੂਈ ਹੈ?
ਇਹ ਦੂਜਾ ਸੂਆ ਜੀ।
ਦੂਜੇ ਸੂਆ। ਠੀਕ ਹੈ ਬਾਈ। ਦੁੱਧ ਤਾਂ ਕਿੰਨਾ ਕੁ ਨੀਚੇ ਬਾਈ ਇਹਦੇ?
ਦੁੱਧ ਹੁਣ ਸਤਾਰਾਂ ਕਿੱਲੋ ਹੈ ਜੀ।
ਪੂਰਾ ਐਨ ਕੰਡੇ ਵਾਲਾ?
ਹਾਂਜੀ, ਦੋ ਟਾਈਮ ਚ ਹੋਵੇ, ਅਗਲਾ ਤਿੰਨ ਟਾਈਮ ਚ ਹੋਵੇ।
ਠੀਕ ਹੈ। ਧਾਰ ਧੁਰ ਕਿਵੇਂ ਹੈ?
ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ।
ਹੂੰ।
ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਤਾਂ ਇਹਦਾ ਸਾਢੇ ਤਿੰਨ ਕਰਦੇ ਆ ਜੀ।
ਲੈਣ ਦੇਣ ਕਿੱਥੇ ਤੱਕ ਛੱਡ ਦੋਗੇ?
ਤਿੰਨ ਲੱਖ ਦੀ ਮੈਂ ਦੇਵਾਂਗੇ ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਆਈ ਕਿਹੜੇ ਏਰੀਏ 'ਚ ਇਹ?
ਇਹ ਫਤਿਹਾਬਾਦ ਤੋਂ ਜੀ।
ਅੱਛਾ, ਫਤਿਹਾਬਾਦ ਤੋਂ ਬਾਈ ਜੀ। ਵਪਾਰ ਦਾ ਕੰਮ ਹੈ ਆਪਣਾ?
ਹਾਂਜੀ ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੀਰੇ?
ਆਪਾਂ ਮੰਡੀਆਂ ਸਾਰੀਆਂ ਹੀ ਕਰਦੇ ਆ ਜੀ, ਧਨੌਲਾ, ਰਾਮਪੁਰਾ, ਮੌੜਾ।
ਠੀਕ ਠੀਕ ਹੈ ਬਾਈ।
ਹਾਂਜੀ,
ਕੱਲਾ ਮੱਝਾਂ ਦਾ ਵਪਾਰ ਕਰਦੇ ਬਾਈ, ਗਾਵਾਂ ਦਾ ਵੀ ਕਰਦੇ ਆ?
ਇਕੱਲਾ ਮੱਝਾਂ ਦਾ।
ਕੱਲਾ ਮੱਝਾਂ ਦਾ ਹੀ ਕਰਦੇ ਆ। ਠੀਕ ਹੈ ਬਾਈ ਜੀ।
ਹਾਂਜੀ
ਤੇ ਮੋਬਾਈਲ ਨੰਬਰ ਕਰ ਦੋਗੇ ਫਿਰ ਸ਼ੇਅਰ?
ਹਾਂਜੀ। ਬਾਹਠ ਅੱਠ ਸੌ ਅਠੱਤੀ ਤੀਹ ਪੰਜ ਸੌ ਪੰਜਾਹ, ਬਾਹਠ ਅੱਠ ਸੌ ਅਠੱਤੀ ਤੀਹ ਪੰਜ ਸੌ ਪੰਜਾਹ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਪਿੰਡ ਕਿਹੜਾ ਦੱਸਿਆ ਸੀਗਾ ਬਾਈ?
ਰੋੜਕੀ, ਸਰਦੂਲਗੜ੍ਹ ਦੇ ਨਾਲ, ਜ਼ਿਲ੍ਹਾ ਮਾਨਸਾ।
ਅੱਛਾ, ਜ਼ਿਲ੍ਹਾ ਜੀ? ਠੀਕ ਹੈ ਬਾਈ। ਘਰੇ ਪਸ਼ੂ ਹੁੰਦੇ ਨੇ ਬਾਈ ਜੀ?
ਹਾਂਜੀ, ਦਸ ਪੰਦਰਾਂ ਮਹੀਆਂ ਹਰ ਟਾਈਮ ਹੁੰਦੀਆਂ ਜੀ।
ਠੀਕ ਹੈ ਬਾਈ, ਮਤਲਬ ਆ ਸਕਦਾ ਬੰਦਾ ਜੀ।
ਹਾਂਜੀ, ਕਦੋਂ ਮਰਜੀ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਚੰਗਾ ਪਸ਼ੂ ਸੀਗਾ ਬਾਈ ਜੀ। ਤੇ ਇੱਕ ਗੇੜਾ ਜਿਹਾ ਦੇ ਦਿਓ ਵੀਰੇ। ਤੇ ਬਾਕੀ ਬਾਈ ਕਹਿੰਦਾ ਵੀ ਆਪਣੇ ਘਰੇ ਪਸ਼ੂ ਹੁੰਦੇ ਨੇ, ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਬਾਈਆਂ ਨੂੰ ਫੋਨ ਕਰਕੇ ਆ ਸਕਦਾ। ਤੇ ਬਾਈ ਬਾਕੀ ਸਭ ਤੋਂ ਵੱਡੀ ਗੱਲ ਹੈ ਕੱਦ ਕਾਠ ਬਹੁਤ ਹੈ ਝੋਟੀ ਦਾ, ਤੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਕੁਆਲਿਟੀ ਬਹੁਤ ਵਧੀਆ ਬਾਈ ਝੋਟੀ ਦੀ। ਮੋਹਰਾ ਚ ਆ ਜਾਂਦੀ ਬਾਈ ਝੋਟੀ ਇਹ।
ਟੌਪ ਕੁਆਲਿਟੀ ਦੀ ਝੋਟੀ ਬਾਈ ਜੀ,
ਕਿਆ ਹੈ ਉਰਿਆ ਉਰਿਆ।
ਚੰਗਾ ਪਸ਼ੂ ਬਾਈ ਦੁੱਧ ਵਾਲਾ। ਠੀਕ ਹੈ ਬਾਈ ਜੀ, ਕੀ ਨਾਮ ਦੱਸਿਆ ਸੀਗਾ ਆਪਣਾ ਜੀ?
ਖੁਸ਼ਪ੍ਰੀਤ ਸਿੰਘ ਜੀ।
ਠੀਕ ਹੈ, ਮਤਲਬ ਮਤਲਬ ਇਹ ਤਾਂ ਮੰਡੀ ਪੱਕੀ ਲਾਉਂਦੇ ਤੁਸੀਂ?
ਹਾਂਜੀ ਹਾਂਜੀ ਸਰ, ਰਾਮਪੁਰਾ ਵੀ ਪੱਕੀ ਹੈ, ਮੌੜ ਵੀ ਪੱਕੀ ਹੈ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਪੂਰਾ ਜੀ।
ਤੇ ਕਿਸੇ ਟਰਾਂਸਪੋਰਟ ਦਾ ਪ੍ਰਬੰਧ ਹੈਗਾ ਆਪਣੇ ਕੋਲ ਫਿਰ? ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਵਿੱਚ ਪਸ਼ੂ ਬਹੁਤ ਆਏ ਹੋਏ ਨੇ ਅੱਜ, ਤੇ ਸਭ ਤੋਂ ਵੱਡੀ ਗੱਲ ਆ ਬਾਈ ਚੰਗੇ ਪਸ਼ੂ ਆਏ ਹੋਏ ਨੇ। ਤੇ ਆਪਾਂ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ ਆ ਬਾਈ ਜੀ ਨੀਲੀ ਰਾਵੀ ਚ ਕੱਟਾ, ਤੇ ਬਹੁਤ ਹੀ ਟੌਪ ਕੁਆਲਿਟੀ ਦਾ ਬਾਈ ਜੀ।
ਪੰਜ ਸੌ ਸੱਤ ਦਾ ਨਾਭੇ ਵਾਲੇ ਦਾ।
ਤੇ ਠੀਕ ਹੈ ਜੀ, ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ, ਚੈੱਕ ਕਰੋ ਬਾਈ ਜੀ। ਤੇ ਪ੍ਰੋਪਰ ਨਿਸ਼ਾਨ ਨੇ ਬਾਈ ਪੈਰਾਂ ਪੂਰਾਂ ਤੇ, ਤੇ ਸਿੰਗਾਂ ਦਾ ਵੀ ਬਾਈ ਜੀ ਪੂਰਾ ਖੁੰਡਾ ਹੈ, ਤੇ ਚੰਗਾ ਪਸ਼ੂ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ ਜੀ?
ਇਹ ਮਨਪ੍ਰੀਤ ਦਾ ਝੋਟਾ ਜੀ।
ਅੱਛਾ ਜੀ, ਠੀਕ ਹੈ ਬਾਈ ਜੀ। ਤੇ ਕਿਹੜਾ ਪਿੰਡ ਪੈ ਜਾਂਦਾ ਜੀ ਆਪਣਾ? ਅੱਛਾ ਮੋਮਨ, ਠੀਕ ਹੈ ਜੀ। ਤੇ ਕਿੰਨੇ ਕੁ ਟਾਈਮ ਦਾ ਬਾਈ ਕੱਟਾ ਇਹ ਜੀ?
ਇਹ ਤਿੰਨ ਸਾਲ ਦਾ ਜੀ।
ਅੱਛਾ ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਹੈ ਬਾਈ ਪੂਰਾ, ਮਾਰਦਾ ਮੂਰਦਾ ਤਾਂ ਨਹੀਂ?
ਪੂਰਾ ਵਧੀਆ ਸੀ, ਜਮੇ ਨਹੀਂ, ਚਾਹੇ ਤੁਸੀਂ ਹੱਥ ਫੇਰੀ ਚੱਲੋ ਉੱਤੇ।
ਠੀਕ ਹੈ ਬਾਈ ਜੀ। ਤੇ ਵੇਚਣ ਦਾ ਕਾਰਨ ਕੀ ਹੈ ਫਿਰ ਵੀ ਜੀ?
ਬਸ ਉਹੀ ਵੇਚਦੇ ਨੇ, ਦੋ ਕੱਟੇ ਹੋਰ ਹੈਗੇ ਆ ਘਰੇ।
ਅੱਛਾ ਦੋ ਕੱਟੇ ਹੋਰ ਹੈਗੇ, ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ?
ਇਹਦਾ ਸਵਾ ਲੱਖ ਆ ਜੀ।
ਅੱਛਾ ਸਵਾ ਲੱਖ। ਲਾਸਟ ਕਿੱਥੇ ਤੱਕ ਛੱਡ ਦੋਗੇ ਜੀ?
ਬਸ ਪੰਜ ਦਸ ਹਜ਼ਾਰ ਘੱਟ ਕਰ ਲਾਂਗੇ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
ਮੋਬਾਈਲ ਦੱਸਿਆ ਤੇਰਾ।
ਪਚਾਨਵੇਂ ਨੌ ਸੌ ਵੀਹ ਚੁਤਾਲੀ ਛੇ ਸਤਾਈ, ਪਚਾਨਵੇਂ ਨੌ ਵੀਹ ਚੁਤਾਲੀ ਛੇ ਸਤਾਈ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂ ਠੀਕ ਹੈ। ਨਾਮ ਕੀ ਹੈ ਵੀਰੇ ਆਪਣਾ ਜੀ?
ਮਨਪ੍ਰੀਤ ਸਿੰਘ।
ਠੀਕ ਹੈ ਬਾਈ, ਫੋਨ ਕਰਕੇ ਮਤਲਬ।
ਕਦੋਂ ਮਰਜ਼ੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਬਾਈ ਬਹੁਤ ਜਾਇਜ਼ ਰੇਟ ਰੱਖਿਆ ਬਾਈਆਂ ਨੇ ਜੀ, ਤੇ ਚੰਗਾ ਕੱਟਾ ਬਾਈ ਜੀ, ਘਰੇ ਪਾਲਕ ਵੀਰਾਂ ਨੇ ਪਾਲਿਆ ਹੋਇਆ ਸੀਗਾ ਬਾਈ ਜੀ, ਜਾਇਜ਼ ਰੇਟ ਦੇ ਰਹੇ ਨੇ ਬਾਈ ਜੀ। ਬਾਕੀ ਬਾਈਆਂ ਦਾ ਨੰਬਰ ਆਪਾਂ ਪਾਤਾ, ਜੇ ਕੋਈ ਲੈਣਾ ਚਾਹੁੰਦਾ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਦੁੱਧ ਕਿੰਨਾ ਸੀਗਾ ਜੀ ਪਤਾ ਕੋਈ?
ਸੋਲਾਂ ਸਤਾਰਾਂ ਲੀਟਰ।
ਸੋਲਾਂ ਸਤਾਰਾਂ ਲੀਟਰ, ਠੀਕ ਹੈ ਬਾਈ ਜੀ। ਤੇ ਸੋਲਾਂ ਸਤਾਰਾਂ ਲੀਟਰ ਮੱਝ ਦਾ ਬੁੱਲ ਹੈ ਜੀ ਇਹ, ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਬਾਈ ਜੀ ਬਾਈਆਂ ਦਾ ਨੰਬਰ ਪਾਤਾ ਆਪਾਂ, ਜੇ ਲੈਣ ਦਾ ਕੋਈ ਚਾਹਵਾਨ ਹੈ ਬਾਈਆਂ ਨਾਲ ਕੰਟੈਕਟ ਕਰ ਸਕਦਾ ਹੈ। ਤੇ ਚੰਗਾ ਪਸ਼ੂ ਬਾਈ ਜੀ। ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਚ, ਟੌਪ ਕੁਆਲਿਟੀ ਦੀ ਮੱਝ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ। ਤੇ ਦੁੱਧ ਵਾਲੀ ਮੱਝ ਹੈ ਬਾਈ ਜੀ। ਤੇ ਬਾਈ ਪਿੱਠ ਪੁੱਠ ਤੋਂ ਚੈੱਕ ਕਰੋ ਤੁਸੀਂ ਮੇਰਾ ਵੀਰ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ।
ਆ ਗਿਆ ਬੋਲਣਾ ਤਾਂ ਸਾਡਾ।
ਚੰਗਾ ਦੁੱਧ ਵਾਲਾ ਲੇਵਾ ਬਾਈ ਜੀ, ਤੇ ਪ੍ਰੋਪਰ ਚਾਰੇ ਥਣਾਂ ਵਿੱਚ ਗੈਪ ਹੈ, ਤੇ ਨਿਖਣਵੇਂ ਥਣ ਨੇ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਕੱਦ ਕਾਠ ਬਹੁਤ ਹੈ ਝੋਟੀ ਤੇ ਮੱਝ ਦਾ। ਤੇ ਸਭ ਤੋਂ ਇੱਕ ਮਿੰਟ ਰੋਕ ਲਿਓ ਵੀਰੇ। ਤੇ ਅਟਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਨੇੜੇ ਤੋਂ ਵੀ ਜੀ, ਪੂਰੀ ਸ਼ਾਨਦਾਰ ਹੈ। ਤੇ ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ ਜੀ। ਬਾਕੀ ਪਿੱਠ ਪੁੱਠ ਤੋਂ ਚੰਗੀ ਹੈ ਬਾਈ ਜੀ।
ਤੇ ਥਣ ਲੰਬਾ ਬਾਈ ਜੀ, ਬਾਕੀ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਹਾਲ ਜੀ, ਕੀ ਨਾਮ ਹੈ ਵੀਰੇ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਗੁਰਵਿੰਦਰ ਸਿੰਘ ਜੀ।
ਠੀਕ ਹੈ ਵੀਰੇ, ਕਿਹੜਾ ਪਿੰਡ ਪੈ ਜਾਂਦਾ ਜੀ?
ਚੌਕੀ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਮੱਝ ਬਾਈ ਕਿਹੜੇ ਸੂਏ ਸੂਈ ਹੈ ਜੀ?
ਤੀਜੇ ਜੀ।
ਠੀਕ ਹੈ, ਤੀਜੇ ਵੀਰੇ। ਤੇ ਕਿੰਨਾ ਕੁ ਦੁੱਧ ਹੈ ਵੀਰੇ ਥੱਲੇ ਇਹਦੇ?
ਅਠਾਰਾਂ ਤੋਂ ਵੀਹ ਕਿਲੋ ਦੇ ਦੂ।
ਠੀਕ ਹੈ ਬਾਈ ਜੀ, ਪੂਰਾ ਐਨ ਸੀਲ ਹੈ ਉਦਾਂ?
ਪੂਰੀ ਠੰਡੀ ਸੀਲ ਜੀ।
ਠੀਕ ਹੈ, ਤੇ ਅਠਾਰਾਂ ਲੀਟਰ ਦੀ ਪੂਰੇ ਕੰਡੇ ਵਾਲਾ ਹੈ?
ਹਾਂ ਜੀ, ਹਾਂ ਜੀ, ਹਾਂ।
ਠੀਕ ਹੈ ਬਾਈ ਜੀ। ਤੇ ਆਪਣਾ ਵੀਰੇ ਵਪਾਰ ਦਾ ਕੰਮ ਹੈ ਜੀ?
ਹਾਂਜੀ।
ਕਿਹੜੇ ਇਲਾਕੇ ਚੋਂ ਲਈ ਵੀਰੇ ਇਹ ਮੱਝ?
ਇਹ ਲੋਕਲ ਹੀ ਲੈਂਦੇ ਜੀ ਆਪਾਂ, ਰਾਮਪੁਰਾ ਫੂਲ ਜਾਂ ਮੌੜ ਦੇ ਏਰੀਏ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮਤਲਬ ਇਹਦਾ ਰੇਟ ਰੱਖਿਆ ਆਪਾਂ ਜੀ?
ਰੇਟ ਦੋ ਲੱਖ ਵੀਹ ਹਜ਼ਾਰ ਰੁਪਏ ਰੱਖਿਆ।
ਅੱਛਾ ਜੀ, ਤੇ ਬਾਈ ਕਿੰਨੇ ਕੁ ਤੱਕ ਛੱਡ ਦੋਗੇ ਲਾਸਟ?
ਦੋ ਲੱਖ ਨਹੀਂ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਕੀ ਵੀਰੇ ਤੇ ਬੱਚਾ?
ਫੀਮੇਲ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਤੇ ਇੱਕ ਵਾਰ ਵੀਰ ਪੂਰਾ ਐਡਰੈਸ ਦੱਸ ਦੋਗੇ ਆਪਣਾ ਜੀ?
ਪਿੰਡ ਚੌਕੇ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਹੈ। ਨੰਬਰ ਅੱਠ ਉਨਾਸੀ ਅੱਠ ਸੌ ਪੈਂਹਠ ਪੰਤਾਲੀ ਛੇ ਸੌ ਤੇਰਾਂ।
ਘਰੇ ਪਸ਼ੂ ਹੁੰਦੇ ਵੀਰ?
ਹਾਂ ਜੀ, ਚੌਵੀ ਘੰਟੇ।
ਜੇ ਕਿਸੇ ਨੇ ਆਉਣਾ ਹੋਵੇ ਆ ਸਕਦਾ ਵੀਰ?
ਹਾਂ ਜੀ, ਹਰ ਟਾਈਮ, ਹਰ ਟਾਈਮ।
ਕੱਲਾ ਮੱਝਾਂ ਦੇ ਕੀ ਗਾਵਾਂ ਦਾ ਵੀਰ?
ਮੱਝਾਂ ਦਾ, ਗਾਵਾਂ ਕਦੇ ਕਦੇ ਜੀ।
ਠੀਕ ਹੈ ਬਾਈ ਜੀ। ਮਤਲਬ ਜੇ ਕਿਸੇ ਨੇ ਦੂਰੋਂ ਆਉਣਾ ਹੋਵੇ, ਹੈ ਪ੍ਰਬੰਧ ਪੂਰਾ ਵੀਰੇ?
ਹਾਂ ਜੀ, ਰਹਿਣ ਸਹਿਣ ਦਾ ਕੋਈ ਖਾਣੇ ਪਾਣੇ ਦਾ।
ਟਰਾਂਸਪੋਰਟ ਦਾ?
ਹੈ ਜੀ, ਟਰਾਂਸਪੋਰਟ ਹੈਗੀ ਅਵੇਲੇਬਲ।
ਟਰਾਂਸਪੋਰਟ ਦਾ ਪ੍ਰਬੰਧ ਹੈ? ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਨਾਮ ਕੀ ਦੱਸਿਆ ਸੀਗਾ ਜੀ?
ਗੁਰਵਿੰਦਰ ਸਿੰਘ ਜੀ।
ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਪਸ਼ੂ ਬਾਈਆਂ ਕੋਲੇ, ਬਾਕੀ ਰੇਟ ਵੀ ਬਾਈਆਂ ਦਾ ਪੂਰਾ ਜਾਇਜ਼ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਟਰ ਕੁਆਲਿਟੀ ਸਾਫ ਸੁਥਰੀ, ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਕੋਈ ਵੀਰ ਲੈਣਾ ਚਾਹੁੰਦਾ ਬਾਈਆਂ ਨਾਲ ਕੰਟੈਕਟ ਕਰ ਸਕਦਾ, ਆਪਾਂ ਨੰਬਰ ਵੀਡੀਓ ਵਿੱਚ ਪਾਤਾ ਜੀ। ਤੇ ਬਾਕੀ ਬਈ ਪਸ਼ੂ ਚੰਗੇ ਨੇ ਬਾਈ ਜੀ ਬਾਈਆਂ ਕੋਲੇ, ਤੇ ਰੇਟ ਵੀ ਜਾਇਜ਼ ਹੈ ਬਾਈ। ਤੇ ਬਾਕੀ ਕਹਿੰਦਾ ਸੀ ਲੋਕਲ ਬੰਦੇ ਪਸ਼ੂ ਖਰੀਦਦੇ ਆ ਬਾਈ ਕਹਿੰਦਾ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਚੰਗੇ ਹੋਏ ਨੇ ਬਾਈ ਜੀ। ਜੇ ਕੋਈ ਆਉਣਾ ਚਾਹੁੰਦਾ ਮੰਡੀ ਆ ਸਕਦਾ, ਜੇ ਕੋਈ ਲੈਣਾ ਚਾਹੁੰਦਾ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਚੰਗੇ ਪਸ਼ੂ ਨੇ ਬਾਈ ਜੀ, ਟੌਪ ਕੁਆਲਿਟੀ ਦੇ ਬਈ। ਕੱਦ ਕਾਠ ਦੇਖੋ ਝੋਟੀ ਦਾ, ਪੂਰੀ ਸ਼ਾਨਦਾਰ ਕੁਆਲਿਟੀ ਹੈ, ਮੋਹਰਾ 'ਚ ਟੌਪ ਕੁਆਲਿਟੀ ਦੀ ਬਾਈ ਜੀ। ਤੇ ਸ਼ਾਨਦਾਰ ਪਸ਼ੂ ਹੈ, ਬਾਈਆਂ ਕੋਲੋਂ ਪੂਰੀ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੁਸੀਂ ਚੈੱਕ ਕਰ ਸਕਦੇ ਹੋ ਮੋਹਰਾ 'ਚ ਹੀ ਪਿਓਰ, ਤੇ ਕੱਦ ਕਾਠ ਬਹੁਤ ਆ ਬਾਈ ਝੋਟੀ ਦਾ। ਤੇ ਥਣ ਦਾ ਸਾਈਜ਼ ਦੇਖੋ, ਪੂਰਾ ਲੰਬਾ ਥਣ ਹੈ ਤੇ ਨਿਖੜਵਾ ਥਣ ਹੈ ਬਾਈ ਜੀ। ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਪਸ਼ੂ ਦੁੱਧ ਵਾਲਾ ਪਸ਼ੂ ਹੈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਨਿਖੜਵੇਂ ਥਣ ਨੇ ਬਾਈ ਜੀ, ਸ਼ਾਨਦਾਰ ਪਸ਼ੂ ਹੈ ਜੀ। ਤੇ ਆਪਾਂ ਤੁਹਾਨੂੰ ਨੇੜੇ ਤੋਂ ਵੀ ਅਟਰ ਕੁਆਲਿਟੀ ਚੈੱਕ ਕਰਾ ਦਿੰਦੇ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਮਗਰ ਕੀ ਵੀਰੇ ਤੇ?
ਕੱਟਾ।
ਮਗਰ ਬਾਈ ਜੀ ਪੂਰਾ ਬਲੈਕ ਜੈਟ ਕੱਟਾ, ਚੈੱਕ ਕਰ ਸਕਦੇ, ਪਰ ਕੱਦ ਕਾਠ ਹੈ ਜੀ ਪੂਰਾ ਲੰਬਾ ਲੰਜਾ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਅਮੀਰ ਖਾਨ।
ਠੀਕ ਹੈ ਜੀ। ਜ਼ਿਲ੍ਹਾ ਕੌਣ ਸਾ ਪੜ ਜਾਂਦਾ ਬਾਈ ਆਪ?
ਬਰਨਾਲਾ।
ਆ ਠੀਕ ਹੈ ਜੀ। ਪਿੰਡ ਕਿਹੜਾ ਪੈਂਦਾ?
ਸਾਪਾ ਮੰਡੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਜੀ ਆਪਾਂ?
ਅੱਜ ਛੇ ਪਸ਼ੂ ਲੈ ਗਿਆ ਜੀ, ਛੇ ਸੱਤ।
ਅੱਛਾ ਬਾਈ ਜੀ। ਬਾਈ ਜਿਹੜੀ ਇਹ ਝੋਟੀ ਹੈ, ਕਿਹੜੇ ਸੂਏ ਸੂਈ ਹੈ ਇਹ?
ਦੂਜੇ।
ਆ ਠੀਕ ਹੈ ਬਾਈ ਜੀ। ਤੇ ਦੁੱਧ ਦਾ ਕਿੰਨਾ ਕੱਢਿਆ ਵੀਰੇ ਨੇ?
ਦੁੱਧ ਹੁਣ ਹੈਗਾ ਜੀ ਪੰਦਰਾਂ ਸੋਲਾਂ ਕਿਲੋ।
ਅੱਛਾ, ਪੰਦਰਾਂ ਸੋਲਾਂ ਕਿਲੋ ਬਾਈ। ਪੂਰਾ ਕੰਡੇ ਵਾਲਾ?
ਹਾਂਜੀ ਹਾਂ।
ਤਾਰ ਤੁਰ ਕਿਵੇਂ ਬਾਈ ਇਹਦੀ?
ਧਾਰ ਇੱਕ ਨੰਬਰ ਪੂਰੀ।
ਪੂਰੀ ਐ ਸ਼ਾਨਦਾਰ।
ਕਿਹੜੇ ਇਲਾਕੇ ਚ ਲਈ ਸੀ ਬਾਈ ਇਹ ਆਪਾਂ?
ਇਹ ਆਪਣੇ ਇੱਧਰ ਲਈ ਜਾ, ਇਲਾਕੋ ਚ ਲਈ ਚਾਉ ਬੰਨੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਰੱਖਾ ਢਾਈ ਲੱਖ।
ਅੱਛਾ, ਢਾਈ ਲੱਖ। ਕਿੰਨੇ ਤੱਕ ਦੇ ਦੋਗੇ ਲਾਸਟ?
ਦੇ ਦੇਂਗੇ ਦੋ ਦਸ।
ਦੋ ਦਸ ਜੀ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਫਿਰ ਸ਼ੇਅਰ ਆਪਣਾ ਹੀ?
ਚੁਹੱਤਰ ਸਤਾਰਾਂ ਬਾਈ ਸੈਂਤੀ ਉਨਾਨਵੇਂ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਚੁਹੱਤਰ ਸਤਾਰਾਂ ਬਾਈ ਸੈਂਤੀ ਉਨਾਨਵੇਂ।
ਠੀਕ ਹੈ ਬਾਈ। ਪਿੰਡ ਕਿੱਥੇ ਪੈ ਜਾਂਦਾ ਵੀਰ ਆਪਣਾ ਜੀ?
ਤਪਾ ਮੰਡੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਸਾਰੀ ਲਾਉਂਦੇ ਆਪਾਂ, ਬ੍ਰਹਮਪੁਰਾ, ਧਨੌਲਾ, ਨ- ਅਹ ਮੌੜੀ, ਖੰਨਾ, ਜਗਰਾਵਾਂ ਜਗਰਾਵਾਂ, ਮੱਝਾਂ ਦਾ।
ਹਾਂਜੀ। ਕੱਲਾ ਮੱਝਾਂ ਦਾ ਵਪਾਰ ਕਰਦੇ, ਗਾਵਾਂ ਦਾ ਵੀ? ਠੀਕ ਹੈ ਬਾਈ ਜੀ। ਮਤਲਬ ਫੋਨ ਕਰਕੇ ਘਰੇ ਆ ਸਕਦਾ ਬੰਦਾ ਜੀ?
ਹਾਂਜੀ ਹਾਂ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ। ਬਹੁਤ ਹੀ ਸ਼ਾਨਦਾਰ ਕੱਦ ਕਾਠ, ਬਹੁਤ ਟੌਪ ਕੁਆਲਿਟੀ ਦੀ ਚੰਗਾ ਪਸ਼ੂ ਬਾਈ ਜੀ। ਬਹੁਤ ਹੀ ਜਾਇਜ਼ ਰੇਟ ਹੈ ਬਾਈ ਇਹਦਾ, ਦੋ ਦਸ ਤੱਕ ਬਾਈ ਕਹਿੰਦਾ ਦੇ ਦਾਂਗੇ। ਤੇ ਕੱਦ ਕਾਠ ਬਹੁਤ ਚੰਗਾ ਬਾਈ ਝੋਟੀ ਦਾ, ਤੇ ਪੂਰੇ ਨਿਖੜਵੇਂ ਥਣ ਨੇ। ਤੇ ਮਗਰ ਹੈਗਾ ਬਾਈ ਜੀ ਮੇਲ ਕਾਫ। ਜੇ ਕੋਈ ਵੀਰ ਤੋਂ ਲੈਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਬਾਈ ਐਡੇ ਕੱਦ ਕਾਠ ਵਾਲੀ ਝੋਟੀ ਅੱਜ ਦੇ ਟਾਈਮ 'ਚ ਬਹੁਤ ਘੱਟ ਨੇ ਬਾਈ ਮਿਲਦੀਆਂ, ਤੇ ਚੰਗਾ ਪਸ਼ੂ ਬਾਈ ਜੀ। ਤੇ ਚੈੱਕ ਕਰ ਸਕ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਜਿਹੜੇ ਆਪਣੇ ਚੈਨਲ ਨਾਲ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਆਪਣੀ ਵੀਡੀਓ ਬਈ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਤੁਸੀਂ ਫੈਮਿਲੀ 'ਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ। ਤੇ ਚੰਗੇ ਪਸ਼ੂ ਜੋ ਵੀ ਤੁਹਾਡੇ ਮੰਡੀ ਦਾ ਆਪਾਂ।